ਸਤਿ ਸ਼੍ਰੀ ਅਕਾਲ ਜੀ। ਕੀ ਬਣਾ ਰਹੀ ਆਂ ਬਹੂ? ਮੰਮੀ ਜੀ, ਪਨੀਰ ਦੇ ਪਕੌੜੇ ਬਣਾ ਰਹੀ ਆਂ। ਬਹੂ, ਕਿਹਨੂੰ ਪੁੱਛ ਕੇ ਪਨੀਰ ਦੇ ਪਕੌੜੇ ਬਣਾਏ ਤੂੰ? ਮੰਮੀ ਜੀ, ਜੀ ਕਰ ਰਿਹਾ ਸੀ ਤਾਂ ਬਣਾ ਲਏ। ਇੰਨਾ ਹੀ ਦਿਲ ਕਰ ਰਿਹਾ ਸੀ ਤਾਂ ਆਲੂ ਪਿਆਜ਼ ਤੇ ਪਾਲਕ ਦੇ ਪਕੌੜੇ ਹੀ ਬਣਾ ਲੈਂਦੀ। ਫਾਲਤੂ ਖਰਚ ਕਰਨਾ ਤਾਂ ਕੋਈ ਤੇਰੇ ਕੋਲੋਂ ਸਿੱਖੇ। ਲਿਆ ਵੇਖਾਂ ਤਾਂ ਕਿਹੋ ਜਿਹੇ ਬਣੇ ਆ। ਵੈਸੇ ਪਨੀਰ ਕਿੰਨਾ ਲਿਆਈ ਸੀ? ਕਿੰਨੇ ਪੈਸੇ ਖਰਚ ਕਰ ਦਿੱਤੇ? ਮੰਮੀ ਜੀ, ਅੱਧਾ ਕਿਲੋ ਪਨੀਰ ਲਿਆਈ ਆ, ਤਿੰਨ ਸੌ ਦਾ ਆਇਆ ਸੀ। ਤੇ ਭਾਈ ਇਹੋ ਆਲੂ ਪਿਆਜ਼ ਪਾਲਕ ਦੇ ਪਕੌੜੇ ਬਣਾ ਲੈਂਦੀ ਤਾਂ ਇਹ ਇੰਨਾ ਮਹਿੰਗਾ ਪਨੀਰ ਸਬਜ਼ੀ ਬਣਾਉਣ ਦੇ ਕੰਮ ਨਾ ਆ ਜਾਂਦਾ? ਸਾਰਾ ਪਰਿਵਾਰ ਖਾ ਲੈਂਦੇ। ਜੇ ਕੁਝ ਕਹਿ ਦਵਾਂ ਤਾਂ ਇਹਨਾਂ ਬਹੂਆਂ ਦਾ ਮੂੰਹ ਬਣ ਜਾਂਦਾ ਆ। ਹੁਣ ਅੱਗੇ ਤੋਂ ਖਿਆਲ ਰੱਖੀਂ, ਕਦੀ ਵੀ ਪਨੀਰ ਦੇ ਪਕੌੜੇ ਬਣਾਉਣ ਤੋਂ ਪਹਿਲਾਂ ਮੈਨੂੰ ਪੁੱਛ ਜ਼ਰੂਰ ਲਿਆ ਕਰੀਂ। ਜ਼ਰੂਰੀ ਨਹੀਂ ਕਿ ਬੇਮਤਲਬੀ ਖਰਚ ਕਰਦੇ ਜਾਓ। ਠੀਕ ਹੈ ਮੰਮੀ ਜੀ, ਅੱਗੇ ਤੋਂ ਧਿਆਨ ਰੱਖੂੰਗੀ। ਸਾਰਿਆਂ ਨੇ ਬਹੁਤ ਸਵਾਦ ਲੈ ਲੈ ਕੇ ਪਕੌੜੇ ਖਾਧੇ। ਡਿੰਪਲ ਰਸੋਈ ਵਿੱਚ ਖੜੀ ਹੋਈ ਪਕੌੜੇ ਬਣਾਉਂਦੀ ਰਹੀ ਤੇ ਸਾਰੇ ਗਰਮ-ਗਰਮ ਖਾਂਦੇ ਰਹੇ। ਪਨੀਰ ਦੇ ਪਕੌੜੇ ਖਤਮ ਹੋ ਗਏ ਸੀ ਤਾਂ ਦਿਓਰ ਬੋਲਿਆ, ਭਾਬੀ ਹੁਣ ਥੋੜ੍ਹੇ ਜਿਹੇ ਪਿਆਜ਼ ਦੇ ਪਕੌੜੇ ਵੀ ਬਣਾ ਲੈ। ਤੇ ਉਹਦੀ ਨਨਾਣ ਵੀ ਬੋਲੀ, ਭਾਬੀ ਥੋੜ੍ਹੇ ਜਿਹੇ ਆਲੂ ਵੀ ਕੱਟ ਲੈ, ਆਲੂ ਦੇ ਨਾਲ ਪਿਆਜ਼ ਹੋਵੇ ਤਾਂ ਵਧੀਆ ਲੱਗਦਾ ਆ। ਹੁਣ ਡਿੰਪਲ ਆਲੂ ਪਿਆਜ਼ ਦੇ ਪਕੌੜੇ ਬਣਾਉਣ ਲੱਗੀ। ਸਾਰੇ ਚਾਹ ਦੇ ਨਾਲ ਪਕੌੜੇ ਖਾਣ ਲੱਗੇ ਤੇ ਡਿੰਪਲ ਚਾਹ ਪੀਣ ਆਈ ਤਾਂ ਪਲੇਟ ਵਿੱਚ ਦੋ ਜਾਂ ਤਿੰਨ ਪਕੌੜੇ ਹੀ ਬਚੇ ਸੀ, ਉਹ ਵੀ ਆਲੂ ਤੇ ਪਿਆਜ਼ ਦੇ। ਇਹਨੇ ਮਨ ਨਾਲ ਬਣਾਏ ਸੀ ਪਨੀਰ ਦੇ ਪਕੌੜੇ, ਪਰ ਖਾਣ ਨੂੰ ਮਿਲੇ ਹੀ ਨਹੀਂ। ਉੱਥੇ ਹੀ ਆਲੂ ਪਿਆਜ਼ ਦੇ ਪਕੌੜੇ ਜਿਹੜੇ ਸੱਸ ਨੇ ਕਹੇ ਸੀ ਉਹ ਬਚ ਗਏ। ਹੁਣ ਸੋਚ ਲਿਆ ਸੀ ਉਹਨੇ ਕਿ ਇਸ ਤੋਂ ਬਾਅਦ ਮੈਂ ਆਪਣੇ ਮਨ ਨਾਲ ਕਦੀ ਕੁਝ ਨਹੀਂ ਬਣਾਉਂਗੀ। ਕੁਝ ਦਿਨ ਬੀਤੇ, ਡਿੰਪਲ ਆਪਣੇ ਪਤੀ ਰਾਜਨ ਨਾਲ ਸ਼ਾਪਿੰਗ ਕਰਨ ਗਈ ਤਾਂ ਜਦੋਂ ਵਾਪਸ ਆਏ ਤਾਂ ਸ਼ਾਮ ਦੇ ਚਾਰ ਵੱਜ ਗਏ ਸੀ। ਸੋਚਿਆ ਘਰ ਜਾਊਂਗੀ ਤਾਂ ਚਾਹ ਦਾ ਵਕਤ ਹੋ ਜਾਊਗਾ, ਤਾਂ ਰਸਤੇ ਵਿੱਚੋਂ ਉਹਨੇ ਕਚੌੜੀਆਂ ਲੈ ਲਈਆਂ। ਜਦੋਂ ਘਰ ਵਾਪਸ ਆਈ ਤਾਂ ਚਾਹ ਬਣਾਈ ਤੇ ਸਾਰਿਆਂ ਦੇ ਸਾਹਮਣੇ ਕਚੌੜੀਆਂ ਰੱਖ ਦਿੱਤੀਆਂ। ਤਾਂ ਸਹੁਰਾ ਬੋਲਿਆ, ਕਚੌੜੀਆਂ ਕੌਣ ਲਿਆਇਆ ਆ? ਤਾਂ ਡਿੰਪਲ ਬੋਲੀ, ਮੈਂ ਰਾਜਨ ਦੇ ਨਾਲ ਬਾਜ਼ਾਰ ਗਈ ਸੀ ਤਾਂ ਆਉਂਦੇ ਹੋਏ ਕਚੌੜੀਆਂ ਲੈ ਆਈ ਆਂ। ਤਾਂ ਸਹੁਰੇ ਨੇ ਪੁੱਛਿਆ, ਕਚੌੜੀਆਂ ਕਿੰਨੇ ਦੀਆਂ ਆਈਆਂ ਆ? ਤਾਂ ਉਹਨੇ ਕਿਹਾ ਕਿ ਇੱਕ ਕਚੌੜੀ ਤੀਹ ਰੁਪਏ ਦੀ ਆਈ ਆ। ਤਾਂ ਸਹੁਰਾ ਬੋਲਿਆ, ਇਸ ਤੋਂ ਚੰਗਾ ਸੀ ਕਿ ਤੂੰ ਸਮੋਸੇ ਲੈ ਆਉਂਦੀ, ਪੰਦਰਾਂ ਰੁਪਏ ਵਿੱਚ ਆ ਜਾਂਦੇ। ਬਸ ਫਿਰ ਸੱਸ ਮਾਂ ਬੋਲੀ, ਬਸ ਬਹੂ ਨੂੰ ਤਾਂ ਫਜ਼ੂਲ ਖਰਚ ਕਰਨ ਦੀ ਆਦਤ ਪੈ ਗਈ ਆ, ਹੁਣ ਕੀ ਕਰੀਏ, ਕੁਝ ਕਹਿ ਵੀ ਨਹੀਂ ਸਕਦੇ। ਪਰ ਖਾਣ ਦਾ ਵੇਲਾ ਹੋਇਆ ਤਾਂ ਸਾਰਿਆਂ ਨੇ ਦੋ ਦੋ ਕਚੌੜੀਆਂ ਆਰਾਮ ਨਾਲ ਖਾ ਲਈਆਂ ਤੇ ਰਾਜਨ ਸਭ ਕੁਝ ਸੁਣਦਾ ਹੋਇਆ ਵੀ ਚੁੱਪ ਰਿਹਾ। ਉਸ ਤੋਂ ਬਾਅਦ ਡਿੰਪਲ ਨੇ ਖਾਣ ਦੀ ਕੋਈ ਵੀ ਚੀਜ਼ ਬਾਜ਼ਾਰੋਂ ਲਿਆਉਣੀ ਹੀ ਬੰਦ ਕਰ ਦਿੱਤੀ।
ਕੁਝ ਦਿਨਾਂ ਬਾਅਦ ਰਾਤ ਦੇ ਖਾਣੇ ਵੇਲੇ ਪੂਰਾ ਪਰਿਵਾਰ ਖਾਣਾ ਖਾਣ ਬੈਠਾ ਤੇ ਖਾਣੇ ਦੀ ਬੜੀ ਵਧੀਆ ਖੁਸ਼ਬੂ ਆ ਰਹੀ ਸੀ। ਤਾਂ ਰਿੰਕੂ ਨੇ ਪੁੱਛਿਆ, ਅੱਜ ਕੀ ਬਣਾਇਆ ਭਾਬੀ? ਮਟਰ ਮਸ਼ਰੂਮ ਤੇ ਕਾਲੀ ਦਾਲ। ਤਾਂ ਉਹਦੀ ਦਰਾਣੀ ਬੋਲੀ, ਦੀਦੀ ਲੱਗਦਾ ਆ ਕਿ ਮਸ਼ਰੂਮ ਅਜੇ ਮਾਰਕੀਟ ਵਿੱਚ ਨਹੀਂ ਆਏ, ਕਿੰਨੇ ਪੈਕਟ ਲਿਆਏ ਸੀ? ਉਹਨੇ ਕਿਹਾ ਕਿ ਉਹ ਤਿੰਨ ਪੈਕਟ ਲੈ ਕੇ ਆਈ ਸੀ। ਇੱਕ ਪੈਕਟ ਕਿੰਨੇ ਦਾ ਸੀ? ਪੰਜਾਹ ਰੁਪਏ ਦੇ ਆਏ ਸੀ। ਪੰਜਾਹ ਦੇ ਆਏ ਸੀ ਤਾਂ ਦੋ ਹੀ ਪੈਕਟ ਲੈ ਆਉਣੇ ਸੀ, ਤਿੰਨ ਲਿਆਉਣ ਦੀ ਕੀ ਲੋੜ ਸੀ? ਤੇ ਇਹ ਕਹਿੰਦੇ ਹੋਏ ਉਹਨੇ ਡੂੰਘੇ ਵਿੱਚੋਂ ਮਸ਼ਰੂਮ ਕੱਢ ਕੇ ਆਪਣੀ ਕਵਲੀ ਵਿੱਚ ਪਾਉਣੇ ਸ਼ੁਰੂ ਕਰ ਦਿੱਤੇ। ਤੇ ਉਹਦਾ ਦਿਓਰ ਬੋਲਿਆ, ਭਾਬੀ ਵੈਸੇ ਮਟਰਾਂ ਵਿੱਚ ਆਲੂ ਪਾ ਕੇ ਬਣਾਏ ਜਾਣ ਤਾਂ ਉਹ ਜ਼ਿਆਦਾ ਸਵਾਦ ਸਬਜ਼ੀ ਬਣਦੀ ਆ। ਤੇ ਉਹ ਵੀ ਮਟਰ ਛੱਡ ਕੇ ਆਪਣੀ ਕਵਲੀ ਵਿੱਚ ਮਸ਼ਰੂਮ ਪਾਉਣ ਲੱਗਾ। ਤਾਂ ਉਹਦੀ ਦਰਾਣੀ ਨੇ ਕਿਹਾ, ਘਰ ਬੈਠੇ ਬੈਠੇ ਖਰਚਾ ਕਰਨਾ ਤਾਂ ਬੜਾ ਸੌਖਾ ਆ ਦੀਦੀ, ਪਤਾ ਤਾਂ ਕਮਾਉਣ ਵਾਲੇ ਨੂੰ ਲੱਗਦਾ ਆ ਜਿਹੜਾ ਪੂਰਾ ਦਿਨ ਮਿਹਨਤ ਕਰਦਾ ਆ। ਇਹ ਸੁਣ ਕੇ ਰਾਜਨ ਨੂੰ ਗੁੱਸਾ ਤਾਂ ਆਇਆ ਤੇ ਉਹਨੇ ਕੁਝ ਕਹਿਣ ਨੂੰ ਮੂੰਹ ਤਾਂ ਖੋਲ੍ਹਿਆ, ਪਰ ਮਾਂ ਨੇ ਉਹਨੂੰ ਘੂਰ ਕੇ ਵੇਖਿਆ ਤੇ ਖਾਣਾ ਖਾਣ ਦਾ ਇਸ਼ਾਰਾ ਕਰ ਦਿੱਤਾ। ਤਾਂ ਰਾਜਨ ਚੁੱਪ ਹੋ ਗਿਆ ਤੇ ਖਾਣ ਲੱਗ ਪਿਆ। ਅਕਸਰ ਘਰ ਵਿੱਚ ਰੋਜ਼ ਇਹੋ ਹੁੰਦਾ ਸੀ ਕਿ ਡਿੰਪਲ ਕੋਈ ਵੀ ਚੀਜ਼ ਬਣਾਉਂਦੀ ਤਾਂ ਉਹਨੂੰ ਇਵੇਂ ਹੀ ਸੁਣਾਇਆ ਜਾਂਦਾ ਸੀ ਕਿ ਉਹਨੇ ਪੈਸੇ ਜ਼ਿਆਦਾ ਖਰਚ ਕਰ ਦਿੱਤੇ ਆ, ਕਿ ਉਹ ਕਈ ਵਾਰ ਤਾਂ ਖਾਂਦੇ ਹੋਏ ਵਿੱਚੇ ਛੱਡ ਕੇ ਉੱਠ ਜਾਂਦੀ ਸੀ। ਤੇ ਜਦੋਂ ਉਹ ਰਾਜਨ ਨਾਲ ਇਸ ਬਾਰੇ ਕੋਈ ਗੱਲ ਕਰਦੀ ਤਾਂ ਉਹ ਵੀ ਪਰੇਸ਼ਾਨ ਹੋ ਜਾਂਦਾ। ਫਿਰ ਉਹ ਵੀ ਆਪਣੀ ਪਤਨੀ ਨੂੰ ਹੀ ਸਮਝਾ ਦਿੰਦਾ ਕਿ ਘਰ ਵਿੱਚ ਕਿਸੇ ਗੱਲ ਨੂੰ ਲੈ ਕੇ ਕਲੇਸ਼ ਨਾ ਕਰੇ। ਇੱਕ ਦਿਨ ਡਿੰਪਲ ਨੇ ਆਪਣੇ ਲਈ ਆਨਲਾਈਨ ਇੱਕ ਬ੍ਰਾਂਡਡ ਲਿਪਸਟਿਕ ਮੰਗਵਾ ਲਈ ਸੀ ਤੇ ਡਿਲੀਵਰੀ ਲੈਂਦੇ ਹੋਏ ਉਹਦੀ ਨਨਾਣ ਉੱਤੇ ਆ ਗਈ ਤੇ ਉਹਨੇ ਪੁੱਛਿਆ, ਭਾਬੀ ਇਹ ਲਿਪਸਟਿਕ ਕਿਹਦੇ ਲਈ ਮੰਗਵਾਈ ਆ ਤੁਸੀਂ? ਆਪਣੇ ਲਈ। ਇਹ ਤਾਂ ਮੇਰਾ ਫੇਵਰੇਟ ਕਲਰ ਆ, ਖਤਮ ਹੋ ਗਿਆ ਸੀ ਤਾਂ ਮੰਗਵਾ ਲਿਆ। ਭਾਬੀ, ਮਾਂ ਸਹੀ ਕਹਿੰਦੀ ਆ ਕਿ ਤੁਹਾਨੂੰ ਪੈਸਿਆਂ ਦੀ ਕਦਰ ਨਹੀਂ ਆ, ਇਹੋ ਕਲਰ ਦੀ ਲਿਪਸਟਿਕ ਬਾਜ਼ਾਰੋਂ ਅੱਧੀ ਕੀਮਤ ਤੇ ਮਿਲ ਜਾਂਦੀ ਆ। ਤਾਂ ਉਦੋਂ ਹੀ ਮਾਂ ਆ ਗਈ ਤੇ ਰਹੀ ਸਹੀ ਕਸਰ ਉਹਨੇ ਪੂਰੀ ਕਰ ਦਿੱਤੀ। ਬਹੂ, ਆਪਣਾ ਡਰੈਸਿੰਗ ਟੇਬਲ ਤਾਂ ਵੇਖ, ਕਿੰਨਾ ਮੇਕਅਪ ਦਾ ਸਮਾਨ ਪਿਆ ਹੋਇਆ ਆ, ਢੇਰ ਲੱਗਾ ਪਿਆ ਆ ਤੇ ਹੋਰ ਕੋਈ ਪੁੱਛਣ ਵਾਲਾ ਤਾਂ ਹੈ ਨਹੀਂ। ਬਸ ਫੋਨ ਖੋਲ੍ਹਿਆ ਤੇ ਆਨਲਾਈਨ ਆਰਡਰ ਕਰ ਦਿੱਤਾ, ਪੈਸੇ ਤਾਂ ਦਰਖਤ ਤੇ ਲੱਗਦੇ ਆ। ਕਹਿ ਕੇ ਦੋਵੇਂ ਮਾਂ ਧੀ ਉੱਥੋਂ ਚਲੀਆਂ ਗਈਆਂ ਤੇ ਡਿੰਪਲ ਲਿਪਸਟਿਕ ਹੱਥ ਵਿੱਚ ਫੜੇ ਹੋਏ ਉੱਥੇ ਹੀ ਖੜੀ ਰਹਿ ਗਈ।
ਦਿਲ ਤਾਂ ਕੀਤਾ ਕਿ ਲਿਪਸਟਿਕ ਚੁੱਕ ਕੇ ਕੰਧ ਨਾਲ ਮਾਰੇ, ਪਰ ਕੀ ਕਰੇ, ਪਤੀ ਦੀ ਕਮਾਈ ਦੇ ਪੈਸੇ ਖਰਚ ਕੀਤੇ ਸੀ ਤੇ ਸੁਹਾਗ ਦੀ ਚੀਜ਼ ਅੱਖਾਂ ਵਿੱਚ ਅੱਥਰੂ ਆ ਗਏ ਤੇ ਆਪਣੇ ਕਮਰੇ ਵਿੱਚ ਚਲੀ ਗਈ। ਤੇ ਬਾਹਰੋਂ ਆਵਾਜ਼ ਆਈ, ਬਹੂ ਬਾਹਰ ਆ ਤੇ ਦੋ ਕੱਪ ਚਾਹ ਬਣਾ ਦੇ, ਰੀਤੂ ਨੇ ਪਾਰਲਰ ਜਾਣਾ ਆ ਤਾਂ ਉਹਨੂੰ ਉੱਥੇ ਸਮਾਂ ਲੱਗ ਜੂਗਾ। ਫਿਰ ਡਿੰਪਲ ਨੇ ਦੋ ਕੱਪ ਚਾਹ ਬਣਾ ਕੇ ਉਹਨਾਂ ਦੇ ਅੱਗੇ ਰੱਖ ਦਿੱਤੀ ਤੇ ਆਪਣੇ ਕਮਰੇ ਵਿੱਚ ਚਲੀ ਗਈ। ਤਾਂ ਸੱਸ ਨੇ ਪੁੱਛਿਆ, ਤੂੰ ਨਹੀਂ ਪੀਏਂਗੀ? ਨਹੀਂ, ਹਜੇ ਨਹੀਂ, ਮੈਂ ਸਾਰਿਆਂ ਦੇ ਨਾਲ ਪੀ ਲੂੰਗੀ। ਤੇ ਆਪਣੇ ਕਮਰੇ ਵਿੱਚ ਆ ਗਈ। ਤੇ ਉਸ ਦਿਨ ਤੋਂ ਬਾਅਦ ਡਿੰਪਲ ਚੁੱਪ-ਚੁੱਪ ਰਹਿਣ ਲੱਗੀ। ਇੱਕ ਦਿਨ ਡਿੰਪਲ ਦੀ ਦਰਾਣੀ ਆਫਿਸ ਤੋਂ ਆਉਂਦੇ ਹੋਏ ਸਪਰਿੰਗ ਰੋਲ ਲੈ ਕੇ ਆਈ ਤੇ ਡਿੰਪਲ ਨੂੰ ਦਿੰਦੇ ਹੋਏ ਬੋਲੀ, ਦੀਦੀ ਇਹ ਓਵਨ ਵਿੱਚ ਗਰਮ ਕਰ ਦਿਓ, ਫਿਰ ਚਾਹ ਵੀ ਬਣਾ ਲਿਓ। ਡਿੰਪਲ ਚੁੱਪਚਾਪ ਸਪਰਿੰਗ ਰੋਲ ਗਰਮ ਕਰਕੇ ਚਾਹ ਦੇ ਨਾਲ ਲੈ ਆਈ ਤੇ ਚਾਹ ਪੀ ਕੇ ਉੱਠ ਗਈ। ਸੱਸ ਮਾਂ ਦੇ ਕਹਿਣ ਤੇ ਉਹਨੇ ਇੱਕ ਰੋਲ ਲੈ ਲਿਆ ਤੇ ਰਸੋਈ ਵਿੱਚ ਜਾ ਕੇ ਖਾਣੇ ਦੀ ਤਿਆਰੀ ਕਰਨ ਲੱਗ ਪਈ। ਐਵੇਂ ਹੀ ਸਮਾਂ ਬੀਤ ਰਿਹਾ ਸੀ ਕਿ ਡਿੰਪਲ ਆਪਣੇ ਘਰ ਦੇ ਸਾਰੇ ਕੰਮ ਕਰਦੀ, ਜੋ ਕੋਈ ਕਹਿੰਦਾ ਬਣਾ ਕੇ ਰੱਖ ਦਿੰਦੀ। ਇੱਕ ਦੋ ਮਹੀਨੇ ਬਾਅਦ ਇੱਕ ਵਾਰ ਹੀ ਪਾਰਲਰ ਜਾਂਦੀ ਸੀ, ਉਹ ਵੀ ਛੱਡ ਦਿੱਤਾ ਤੇ ਘਰ ਤੋਂ ਬਾਹਰ ਤਾਂ ਜਾਣਾ ਹੀ ਬੰਦ ਕਰ ਦਿੱਤਾ। ਜਦੋਂ ਉਹਨੇ ਕੋਈ ਖਰਚ ਹੀ ਨਹੀਂ ਕਰਨਾ ਸੀ ਤਾਂ ਘਰ ਹੀ ਠੀਕ ਆ, ਫਿਰ ਸਾਰਿਆਂ ਨੂੰ ਖਰਚੇ ਦਾ ਹਿਸਾਬ ਦੇਣਾ ਪਊਗਾ। ਕੁਝ ਸਮੇਂ ਬਾਅਦ ਇੱਕ ਦਿਨ ਸਾਰੇ ਘਰ ਹੀ ਸੀ ਤੇ ਉਹਦੀ ਦਰਾਣੀ ਨੇ ਕਿਹਾ ਕਿ ਭੁੱਖ ਲੱਗੀ ਆ, ਤਾਂ ਸੱਸ ਨੇ ਕਿਹਾ ਡਿੰਪਲ ਨੂੰ ਕਹਿ ਦਿੱਤਾ ਖਿਚੜੀ ਬਣਾਉਣ ਨੂੰ। ਤਾਂ ਰਿਤੂ ਨੇ ਚੁੱਪਚਾਪ ਆਪਣੇ ਲਈ ਪੀਜ਼ਾ ਆਰਡਰ ਕਰ ਦਿੱਤਾ। ਖਿਚੜੀ ਬਣ ਗਈ। ਡਿੰਪਲ ਖਿਚੜੀ ਸਾਰਿਆਂ ਨੂੰ ਦੇ ਰਹੀ ਸੀ, ਉਦੋਂ ਹੀ ਬਾਹਰ ਦਾ ਦਰਵਾਜ਼ਾ ਖੜਕਿਆ। ਡਿੰਪਲ ਦਰਵਾਜ਼ਾ ਖੋਲ੍ਹਣ ਗਈ ਤੇ ਵਾਪਸ ਆ ਕੇ ਰੀਤੂ ਨੂੰ ਭੇਜਿਆ ਤੇ ਰੀਤੂ ਨੇ ਜਾ ਕੇ ਪੀਜ਼ਾ ਫੜ ਕੇ ਲੈ ਆਂਦਾ। ਤਾਂ ਉਹਨੂੰ ਵੇਖਦੇ ਹੀ ਮਾਂ ਫਟ ਉੱਠੀ ਤੇ ਡਿੰਪਲ ਵੱਲ ਵੇਖ ਕੇ ਬੋਲੀ, ਇਹ ਪੀਜ਼ਾ ਤੂੰ ਮੰਗਵਾਇਆ ਆ ਨਾ? ਮੈਨੂੰ ਪਤਾ ਆ, ਇਹ ਤੇਰੇ ਗਲੇ ਤੋਂ ਖਿਚੜੀ ਨਹੀਂ ਲੰਘਦੀ। ਜਦੋਂ ਸਾਰੇ ਖਾ ਰਹੇ ਆ ਤਾਂ ਇਹ ਪੀਜ਼ਾ ਮੰਗਵਾਉਣ ਦੀ ਕੀ ਲੋੜ ਸੀ? ਡਿੰਪਲ ਕੁਝ ਨਾ ਬੋਲੀ ਤੇ ਆਪਣੇ ਖਿਆਲਾਂ ਵਿੱਚ ਖੋ ਗਈ ਕਿ ਵਿਆਹ ਤੋਂ ਪਹਿਲਾਂ ਸਾਰਾ ਕੁਝ ਆਪਣੀ ਮਰਜ਼ੀ ਨਾਲ ਕਰਦੀ ਸੀ, ਜੋ ਦਿਲ ਕਰਦਾ ਸੀ ਮੰਗਵਾ ਕੇ ਖਾ ਲੈਂਦੀ ਸੀ, ਜੋ ਵੀ ਮਨ ਕਰਦਾ ਪਾ ਲੈਂਦੀ ਸੀ, ਕਿੰਨਾ ਵੀ ਖਰਚ ਕਰ ਲੈਂਦੀ ਸੀ, ਕੋਈ ਨਾ ਪੁੱਛਦਾ। ਬਸ ਕਦੀ ਆਪਣੇ ਪਾਪਾ ਨੂੰ ਆਰਡਰ ਦੇ ਦਿੰਦੀ ਸੀ ਤੇ ਕਦੀ ਬਾਹਰੋਂ ਆਰਡਰ ਕਰ ਦਿੰਦੀ ਸੀ ਤੇ ਮਾਂ ਦੇ ਅੱਗੇ ਤਾਂ ਜਿੱਦ ਕਰਦੀ ਸੀ, ਜੋ ਚਾਹੁੰਦੀ ਸੀ ਉਹ ਮਿਲ ਜਾਂਦਾ ਸੀ। ਉਹ ਆਪਣੇ ਹੀ ਖਿਆਲਾਂ ਵਿੱਚ ਖੋਈ ਹੋਈ ਸੀ ਤੇ ਸੱਸ ਬਸ ਰੌਲਾ ਪਾ ਰਹੀ ਸੀ। ਸਾਰੇ ਖਿਚੜੀ ਖਾ ਚੁੱਕੇ ਸੀ ਤੇ ਡਿੰਪਲ ਦੀ ਖਿਚੜੀ ਠੰਡੀ ਹੋ ਗਈ ਸੀ। ਮਾਂ ਨੂੰ ਬੁੜਬੁੜਾਉਂਦਾ ਹੋਇਆ ਵੇਖ ਕੇ ਰੀਤੂ ਇੱਕਦਮ ਜ਼ੋਰ ਨਾਲ ਬੋਲੀ, ਮਾਂ ਇਹ ਪੀਜ਼ਾ ਮੈਂ ਮੰਗਵਾਇਆ ਆ।
ਰੀਤੂ ਦੇ ਚਿੱਲਾਉਣ ਦੀ ਆਵਾਜ਼ ਸੁਣ ਕੇ ਡਿੰਪਲ ਇੱਕਦਮ ਆਪਣੇ ਖਿਆਲਾਂ ਵਿੱਚੋਂ ਬਾਹਰ ਆਈ। ਰੀਤੂ ਬੋਲੀ, "ਮਾਂ, ਤੁਸੀਂ ਕਿਉਂ ਪਰੇਸ਼ਾਨ ਹੋ ਰਹੇ ਹੋ ਜਦੋਂ ਪੀਜ਼ਾ ਮੈਂ ਮੰਗਵਾਇਆ ਆ?" ਤਾਂ ਫਿਰ ਤਾਂ ਫਿਰ ਠੀਕ ਆ। ਮੈਨੂੰ ਲੱਗਾ ਕਿ ਖਿਚੜੀ ਬਣੀ ਆ ਤਾਂ ਪੀਜ਼ਾ ਡਿੰਪਲ ਨੇ ਮੰਗਵਾਇਆ ਹੋਊਗਾ, ਕਿਉਂਕਿ ਮੈਨੂੰ ਪਤਾ ਆ ਕਿ ਉਹ ਖਿਚੜੀ ਖੁਸ਼ ਹੋ ਕੇ ਨਹੀਂ ਖਾਂਦੀ। ਤਾਂ ਰਾਜਨ ਬੋਲਿਆ, "ਡਿੰਪਲ, ਬਹੁਤ ਦਿਨਾਂ ਤੋਂ ਮੈਂ ਵੇਖ ਰਿਹਾ ਆ ਤੈਨੂੰ ਕਿ ਤੂੰ ਕੋਈ ਫਰਮਾਇਸ਼ ਨਹੀਂ ਕਰਦੀ, ਕੁਝ ਚਟਪਟਾ ਖਾਣ ਨੂੰ ਵੀ ਨਹੀਂ ਕਹਿੰਦੀ, ਕਦੀ ਪਾਰਲਰ ਵੀ ਨਹੀਂ ਗਈ, ਕੋਈ ਨਵਾਂ ਕੱਪੜਾ ਵੀ ਨਹੀਂ ਮੰਗਿਆ, ਨਾ ਹੀ ਤੂੰ ਮੈਨੂੰ ਬਾਜ਼ਾਰ ਜਾਣ ਨੂੰ ਜਾਂ ਸ਼ਾਪਿੰਗ ਕਰਨ ਨੂੰ ਕਹਿੰਦੀ ਆ। ਕੀ ਗੱਲ ਆ, ਬਿਲਕੁਲ ਚੁੱਪ-ਚੁੱਪ ਰਹਿੰਦੀ ਆ ਤੂੰ? ਮੈਨੂੰ ਪਤਾ ਆ ਵਿਆਹ ਤੋਂ ਪਹਿਲਾਂ ਤੇਰੇ ਬਹੁਤ ਸਾਰੇ ਸ਼ੌਂਕ ਸੀ, ਮਾਡਰਨ ਕੱਪੜੇ ਪਾਉਣੇ, ਬਾਹਰ ਖਾਣਾ, ਘੁੰਮਣਾ ਫਿਰਨਾ, ਸਜਣਾ ਸਵਰਨਾ। ਹੁਣ ਕੀ ਹੋ ਗਿਆ ਤੈਨੂੰ?" "ਕਿਹਦੇ ਸਿਰ ਤੇ ਸਾਰਾ ਕੁਝ ਕਰਾਂ ਜੀ? ਵਿਆਹ ਤੋਂ ਪਹਿਲਾਂ ਤਾਂ ਪਾਪਾ ਦੀ ਜੇਬ ਵਿੱਚ ਹੱਥ ਪਾਉਂਦੀ ਸੀ, ਕੁਝ ਵੀ ਮੰਗਦੀ ਸੀ, ਸਭ ਕੁਝ ਆਪਣੀ ਮਰਜ਼ੀ ਨਾਲ ਕਰਦੀ ਸੀ, ਕਿਉਂਕਿ ਪਾਪਾ ਨੇ ਜੇ ਇੱਕ ਵਾਰ ਪੈਸੇ ਕੱਢ ਕੇ ਦੇ ਦਿੱਤੇ ਤਾਂ ਉਹਨਾਂ ਨੇ ਕਦੀ ਹਿਸਾਬ ਨਹੀਂ ਮੰਗਿਆ ਸੀ ਕਿ ਮੈਂ ਉਹਨਾਂ ਪੈਸਿਆਂ ਦਾ ਕੀ ਕੀਤਾ ਆ। ਕਦੀ ਕਿਸੇ ਨੂੰ ਹਿਸਾਬ ਦੇਣਾ ਨਹੀਂ ਪੈਂਦਾ ਸੀ। ਉਦੋਂ ਤਾਂ ਮੈਂ ਇੱਕ ਧੀ ਸੀ, ਕੁਝ ਵੀ ਕਰਦੀ ਸੀ, ਸਭ ਖੁਸ਼ ਹੀ ਹੁੰਦੇ ਸੀ। ਜਿਵੇਂ ਕਿ ਤੁਹਾਡੀ ਰੀਤੂ, ਤੁਸੀਂ ਵੇਖੋ ਨਾ, ਝੱਟ ਪੀਜ਼ਾ ਮੰਗਵਾ ਲਿਆ ਤਾਂ ਸਾਰੇ ਖੁਸ਼ ਆ, ਕਿਸੇ ਨੇ ਕੁਝ ਨਹੀਂ ਪੁੱਛਿਆ ਕਿ ਪੀਜ਼ਾ ਕਿੰਨੇ ਪੈਸਿਆਂ ਦਾ ਆਇਆ ਆ। ਪਰ ਇੱਥੇ ਕੋਈ ਵੀ ਖਰਚਾ ਕਰ ਲਵਾਂ ਤਾਂ ਪੂਰਾ ਪਰਿਵਾਰ ਮੇਰੇ ਕੋਲੋਂ ਹਿਸਾਬ ਮੰਗਦਾ ਆ। ਇਸ ਲਈ ਮੈਂ ਮਨ ਮਾਰ ਲਿਆ ਆ। ਇਹ ਤੂੰ ਕੀ ਕਹਿ ਰਹੀ ਆ ਡਿੰਪਲ? ਮੈਂ ਹਾਂ ਤੇਰੇ ਖਰਚੇ ਚੁੱਕਣ ਲਈ। ਹਾਂ, ਖਰਚੇ ਤਾਂ ਤੁਸੀਂ ਹੀ ਚੁੱਕਦੇ ਹੋ ਜੀ, ਪਰ ਇਹ ਹਿਸਾਬ ਤਾਂ ਸਾਰਾ ਪਰਿਵਾਰ ਮੰਗਦਾ ਆ ਨਾ, ਹਿਸਾਬ ਤਾਂ ਸਾਰੇ ਪਰਿਵਾਰ ਨੂੰ ਦੇਣਾ ਪੈਂਦਾ ਆ ਨਾ, ਤੇ ਕਦੀ ਤਾਂ ਕਮਾਈ ਨਾ ਕਰਨ ਦਾ ਤਾਅਨਾ ਵੀ ਸੁਣਨਾ ਪੈਂਦਾ ਆ, ਚਾਹੇ ਉਹ ਦਿਓਰ ਦਰਾਣੀ ਹੋਵੇ ਜਾਂ ਨਨਾਣ ਹੋਵੇ, ਛੋਟੇ ਵੱਡੇ ਸਾਰਿਆਂ ਨੂੰ ਹਿਸਾਬ ਦੇਣਾ ਪੈਂਦਾ ਆ ਕਿ ਕਿਹੜੀ ਚੀਜ਼ ਕਿੰਨੇ ਦੀ ਆਈ ਆ, ਕਿੰਨੇ ਦਾ ਸੂਟ ਪਾਇਆ ਆ, ਕਿੰਨੇ ਦਾ ਖਾਧਾ ਆ। ਤਾਂ ਕੁਝ ਖਾਣ ਨੂੰ ਵੀ ਮਨ ਨਹੀਂ ਕਰਦਾ, ਬਸ ਦਾਲ ਰੋਟੀ ਖਾਓ, ਹੋਰ ਕੁਝ ਨਹੀਂ। ਅੱਜ ਦੇ ਬਾਅਦ ਤੈਨੂੰ ਕਿਸੇ ਨੂੰ ਹਿਸਾਬ ਦੇਣ ਦੀ ਲੋੜ ਨਹੀਂ ਆ। ਜਿਵੇਂ ਇਸ ਘਰ ਵਿੱਚ ਤੇਰੀ ਦਰਾਣੀ ਤੇ ਰੀਤੂ ਆਪਣੀ ਮਨਮਰਜ਼ੀ ਕਰਦੇ ਆ ਨਾ, ਤੈਨੂੰ ਵੀ ਆਪਣੀ ਮਰਜ਼ੀ ਕਰਨ ਦਾ ਪੂਰਾ ਹੱਕ ਆ। ਜੋ ਕੁਝ ਵੀ ਚਾਹੀਦਾ ਤੂੰ ਮੈਨੂੰ ਕਹੇਂਗੀ। ਤੇਰਾ ਪਤੀ ਚੰਗਾ ਕਮਾਉਂਦਾ ਆ ਤਾਂ ਤੈਨੂੰ ਕਮਾਉਣ ਦੀ ਕੀ ਲੋੜ ਆ? ਇਹ ਸੁਣ ਕੇ ਇੱਕ ਪਲ ਲਈ ਪੂਰੇ ਪਰਿਵਾਰ ਵਿੱਚ ਸੰਨਾਟਾ ਪਸਰ ਗਿਆ ਸੀ। ਡਿੰਪਲ, ਤੂੰ ਇਸ ਘਰ ਵਿੱਚ ਕਿਸੇ ਹੋਰ ਦੀ ਨਹੀਂ, ਸਿਰਫ ਮੇਰੀ ਜ਼ਿੰਮੇਵਾਰੀ ਆ।
ਇਹ ਕਹਿੰਦੇ ਹੋਏ ਰਾਜਨ ਸਾਰਿਆਂ ਦੇ ਮੂੰਹ ਵੱਲ ਵੇਖ ਰਿਹਾ ਸੀ ਤੇ ਸਾਰਿਆਂ ਦੀਆਂ ਨਜ਼ਰਾਂ ਝੁਕ ਗਈਆਂ ਸੀ, ਕਿਉਂਕਿ ਅੱਜ ਇੱਕ ਬੇਟਾ ਜਾਂ ਭਰਾ ਨਹੀਂ, ਇੱਕ ਪਤੀ ਆਪਣੀ ਪਤਨੀ ਦੀ ਤਰਫਦਾਰੀ ਕਰ ਰਿਹਾ ਸੀ ਤੇ ਸਾਰੇ ਇਸ ਲਈ ਚੁੱਪ ਸੀ। ਸੋ ਦੋਸਤੋ, ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।